ਕਿਹੜਾ ਮੁਸਲਮਾਨ ਆ ਜਿਹੜਾ ਇਸ ਚੀਜ਼ ਨੂੰ ਸਹੀ ਕਹੂਗਾ, ਮੇਰੇ ਅੱਗੇ ਆ ਕੇ ਬੋਲੇ ਕਿ ਮਜ਼ਾਰਾਂ ਨੂੰ ਮੱਥਾ ਟੇਕਣਾ ਹਲਾਲ ਆ? ਕਿਹੜਾ ਕਹਿੰਦਾ? ਇੱਕ ਬੰਦਾ ਆ ਕੇ ਕਹਿ ਦੇ। ਤੇ ਆ ਜਿਹੜੇ ਕੀ ਇਹਨਾਂ ਬਾਰੇ ਬੰਦਿਆਂ ਬਾਰੇ ਬੋਲੀਏ ਜਿਹੜੇ ਆਪਣੇ ਆਪਣੇ ਮਜ਼ਹਬ ਤੇ ਨਹੀਂ ਰਹਿ ਸਕੇ, ਹਨਾ? ਤੇ ਮੈਂ ਮੁਸਲਿਮ ਫੈਮਿਲੀ ਤੋਂ ਆ, ਮੇਰੇ ਪਿਓ ਨੇ ਅੱਜ ਤੱਕ ਮੈਨੂੰ ਇੱਦਾਂ ਵੀ ਨਹੀਂ ਕਿਹਾ ਕਿ ਮੱਥਾ ਨਹੀਂ ਟੇਕਣਾ।
ਹੂੰ
ਕੁਦਰਤੀ ਹੁੰਦਾ ਜਦੋਂ ਤੁਸੀਂ ਇਸਲਾਮ ਬਾਰੇ ਕੋਈ ਵੀ ਮਜ਼ਹਬ, ਭਾਵੇਂ ਸਿੱਖ ਮਜ਼ਹਬ ਆ ਭਾਵੇਂ ਹਿੰਦੂ ਮਜ਼ਹਬ ਆ, ਤੇ ਉਸ ਮੁਤਾਬਿਕ ਹੁੰਦਾ।
ਹੂੰ
ਸਿੱਖ ਦਾ ਮੈਂ ਖੁਦ ਕਹਿੰਦਾ ਨਾ ਟੇਕੋ, ਤੁਸੀਂ ਬੇਵਕੂਫ ਹੋ।
ਹੂੰ
ਤੁਸੀਂ ਪੀਰ ਮੰਨ ਲੈਂਦੇ ਹੋ, ਪੀਰਾਂ ਦੀ ਇਹਨਾਂ ਨੂੰ ਮਤਲਬ ਨਹੀਂ ਪਤਾ ਕਿ ਪੀਰ ਹੁੰਦਾ ਕੌਣ ਆ, ਮੁਰਸ਼ਿਦ ਹੁੰਦਾ ਕੌਣ ਆ, ਮੁਰੀਦ ਹੁੰਦਾ ਕੌਣ ਆ। ਇਹਨਾਂ ਨੂੰ ਇਹਨਾਂ ਦੇ ਮਤਲਬ ਪੁੱਛ ਲਓ ਜਿਹੜੇ ਆ ਬਾਬੇ ਬਣੇ ਪਏ ਆ।
ਹੂੰ
ਤੇ
ਬਾਬਿਆਂ 'ਚ ਸ਼ਕਤੀ ਹੈ, ਲੋਕ ਮੰਨਦੇ ਆ, ਆਸਥਾ।
ਇਹ ਕਾਹਦੇ ਕਿਹੜੀ ਸ਼ਕਤੀ? ਅੰਧ ਵਿਸ਼ਵਾਸ ਹੈ, ਸ਼ਕਤੀ ਨਹੀਂ ਹੁੰਦੀ, ਇਹ ਅੰਧ ਵਿਸ਼ਵਾਸ ਹੁੰਦਾ ਲੋਕਾਂ 'ਚ।
ਲੋਕ ਕਹਿੰਦੇ ਨੇ, ਸਾਨੂੰ ਵੀ ਫੋਨ ਆਉਂਦੇ, ਕਹਿੰਦੇ ਸਾਡੇ ਬੜੇ ਵਿਗੜੇ ਕੰਮ ਬਣੇ ਆ।
ਭਾਜੀ ਸਿੰਪਲ ਜਿਹੀ ਗੱਲ ਹੈ, ਇੱਕ ਜੂਆ ਹੋ ਜਾਂਦਾ, ਮੈਂ ਹੁਣ ਬਾਬਾ ਬਣ ਜਾ, ਠੀਕ ਹੈ, ਆਪਾਂ ਬਾਹਲੀ ਲੰਬੀ ਗੱਲ ਨਹੀਂ ਠੋਕਦੇ।
ਹੂੰ
ਮੇਰੇ ਕੋਲ 100 ਬੰਦੇ ਆਉਂਦੇ ਆ ਆਪਣੀ ਆਪਣੀ ਪ੍ਰੋਬਲਮਾਂ ਲੈ ਕੇ।
ਹੂੰ
ਪਹਿਲਾਂ ਉਹ ਰੱਬ ਕੋਲੋਂ ਮੰਗਦੇ ਆ, ਅਲੱਗ-ਅਲੱਗ ਜਗ੍ਹਾਵਾਂ ਤੋਂ ਮੰਗਦੇ ਆ, ਨਹੀਂ ਪੂਰੀਆਂ ਹੁੰਦੀਆਂ, ਮੇਰੇ ਕੋਲੇ ਆ ਗਏ।
ਹੂੰ
ਉਹਨਾਂ 'ਚੋਂ ਮੈਂ ਸਾਰਿਆਂ ਨੂੰ ਕਹਿ ਤਾ ਉਹਦੇ ਮੁਤਾਬਿਕ ਕੋਈ ਗੱਲ ਨਹੀਂ, ਤੇਰਾ ਕੰਮ ਹੋ ਜਾਊਗਾ।
ਜੀ।
10-15 ਦਾ ਕੰਮ ਬਣਨਾ ਹੀ ਆ, ਕਿ ਐਡਾ ਵੀ ਬੇੜਾ ਗਰਕ ਹੋਊਗਾ, ਕਿਸੇ ਦਾ ਕੰਮ ਨਹੀਂ ਬਣ ਰਿਹਾ।
ਹੂੰ
ਦੁਨੀਆਂਦਾਰੀ ਚੱਲ ਰਹੀ ਆ, ਬੰਦਾ ਆਪਣੇ ਹਿਸਾਬ ਨਾਲ ਕੋਸ਼ਿਸ਼ ਕਰਦਾ, ਜਿਹੜਾ ਵੱਧ ਕਰ ਜਾਂਦਾ ਉਹ ਕਾਮਯਾਬ ਹੋ ਜਾਂਦਾ।
ਹੂੰ ਹੂੰ
ਤਾਂ ਉਹ ਜਿਹੜੇ 10-15 ਕਾਮਯਾਬ ਹੁੰਦੇ ਆ, ਉਹ ਫਿਰ 10-15 ਤੋਂ 15-20 ਹਜ਼ਾਰ ਤੋਂ ਲੱਖ 2 ਲੱਖ ਤੇ ਇਹ ਫਿਰ ਇੱਕ ਵਾਇਰਸ ਫੈਲਦਾ ਜਾਂਦਾ। ਜਿੰਨਾ ਹੁਣ ਆਹ ਕੁੜੀ ਪਿੱਛੇ ਇੱਕ ਸ਼ਾਇਦ ਤੁਹਾਡੇ ਪੋਡਕਾਸਟ 'ਤੇ ਆਈ ਸੀ, ਉਹਨੇ ਦੱਸਿਆ ਸੀ ਵੀ ਵੀਜ਼ਾ ਲਵਾਇਆ ਸੀ, ਉਹਦਾ ਨਹੀਂ ਲੱਗਿਆ, ਨਹੀਂ ਲੱਗਣਾ ਸੀ।
ਜੀ। ਤੁਸੀਂ Virus ਕਹਿ ਰਹੇ ਹੋ, ਇਹ ਵਾਇਰਸ ਹੈ?
That's it. ਭਾਜੀ ਵਾਇਰਸ ਹੈ, ਬਿਲਕੁਲ ਵਾਇਰਸ ਆ। ਇੱਕ ਧਰਮ ਦਾ ਬੰਦਾ ਆ ਕੇ ਕਹਿ ਦੇ ਕਿ ਇਹ ਵਾਇਰਸ ਨਹੀਂ ਹੈਗਾ। ਅੱਜ ਜਿੰਨੇ ਹਿੰਦੂਆਂ 'ਚ ਵੀ ਨਵੇਂ ਨਵੇਂ ਬਾਬੇ ਆ ਜਾਂਦੇ ਆ, ਕੋਈ ਸੀਤਾ ਮਾਤਾ ਬਣ ਜਾਂਦਾ, ਜਾਂ ਕਿੰਨਾ ਅਪਮਾਨ ਕਰ ਰਹੇ ਆ ਯਾਰ, ਕੋਈ ਸ਼ਿਵ ਜੀ ਬਣ ਜਾਂਦਾ, ਕੋਈ ਹਨੂੰਮਾਨ ਬਣ ਜਾਂਦਾ, ਅਪਮਾਨ ਕਰ ਰਹੇ ਆ। ਕਿਉਂ ਨਹੀਂ ਬੋਲਦੇ? ਆਪਣੇ ਧਰਮ ਤੇ ਤਾਂ ਬੋਲ ਲਓ।
ਹੂੰ
ਮੈਂ ਤਾਂ ਗੈਰ ਧਰਮੀ ਆ, ਮੈਂ ਤਾਂ ਬੋਲ ਰਿਹਾ ਕਿ ਤੁਸੀਂ ਬੋਲੋ। ਤੁਸੀਂ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਰਸਤੇ ਤੇ ਚੱਲਦੇ ਹੋ, ਉਹਨੂੰ ਮੰਨ ਤਾਂ ਲਓ, ਤੁਹਾਨੂੰ ਜ਼ਰੂਰਤ ਹੀ ਨਾ ਪਵੇ ਇਹਨਾਂ ਬਾਬਿਆਂ ਕੋਲੇ ਖੇਹ ਖਾਣ ਦੀ।
ਤੇ ਬਾਬੇ ਵੀ ਤਾਂ ਇਹੀ ਕਹਿ ਰਹੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ।
ਤੇ ਬਾਬੇ ਤੋਂ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਜੀ ਬੋਲ ਕੇ ਗਏ ਆ, ਕਿ ਉਹ ਗਲਤ ਬੋਲ ਕੇ ਗਏ ਸੀ?
ਉਹਨਾਂ ਦਾ ਤਾਂ ਹੂੰ
ਕਿ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਪੈਦਾ ਕੀਤਾ, ਉਹਨਾਂ ਨੇ ਤੁਹਾਨੂੰ ਜ਼ਿੰਦਗੀ 'ਚ ਕਦੇ ਇਹ ਗੱਲ ਵੀ ਨਹੀਂ ਸਮਝਾਈ ਹੈਗੀ ਕਿ ਉਹ ਬੇਵਕੂਫ ਸੀ? ਕਿ ਤੁਸੀਂ ਲੋਕਾਂ ਪਿੱਛੇ ਲੱਗ ਕੇ ਮਸ਼ਹੂਰੀ ਕਰਨ ਲੱਗੇ ਹੋ ਕਿ ਫਲਾਣੇ ਬਾਬੇ ਕੋਲੇ ਚਲੇ ਜਾਓ, ਤੁਹਾਡਾ ਕੰਮ ਬਣ ਜਾਣਾ। ਜੇ ਬਣ ਗਿਆ ਹੁੰਦਾ, ਇਹੀ ਕੁੜੀ ਨੇ ਮਸ਼ਹੂਰੀ ਕਰਨੀ ਸੀ ਉਹਦੀ, ਇਹੀ ਕੁੜੀ ਨੇ ਪੋਸਟਾਂ ਪਾਉਣੀ ਸੀ ਕਿ ਬਾਬਾ ਜੀ ਨੂੰ ਮੰਨੋ, ਹੋਰ 10-15 ਹਜ਼ਾਰ ਇਹਨੇ ਖਰਾਬ ਕਰਨੇ ਸੀ।
ਹੂੰ
ਕਿ ਉਹ ਵੀ ਇੰਟਰਵਿਊ ਤੇ ਆ ਕੇ ਬੋਲਣਗੇ, ਪਹਿਲਾਂ ਤਾਂ ਇੱਦਾਂ ਕੰਮ ਹੀ ਨਾ ਕਰੋ। ਜੇ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਹੋ, ਮੈਂ ਦੇਖਿਆ ਉਹਦਾ ਇੰਟਰਵਿਊ ਕੁੜੀ ਦਾ, don't mind ਨਾ ਕੁੜੀ ਨੂੰ ਕਹਿਣਾ ਵੀ ਤੈਨੂੰ ਵੀ ਗੁੱਸਾ ਕਰਨ ਦੀ ਲੋੜ ਨਹੀਂ।
ਹੂੰ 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 ਉਹ ਕਹਿੰਦੇ ਜ਼ਿੰਦਗੀ 'ਚ ਕਹਿੰਦੇ ਇੱਕ ਵਿੱਧ ਬਣੀ ਕਿ ਮੇਰੀ ਲਾਈਫ ਦੇ ਵਿੱਚ ਇੱਕ ਵੱਡੀ ਘਟਨਾ ਹੋਈ ਕਿ ਮੈਂ ਕਿਤੇ ਆਪਣਾ ਵਿਸ਼ਵਾਸ, ਉੱਥੇ ਮੇਰੇ ਨਾਲ ਧੋਖਾ ਹੋਇਆ, ਤਾਂ ਮੇਰੇ ਇੱਕ ਵਿੱਧ ਬਣੀ ਕਿ ਮੈਂ ਇੱਕ ਸਿੱਖੀ ਨਾਲ ਜੁੜ ਸਕੀ।
ਗੱਲ ਸਮਝਿਆ ਨਹੀਂ ਮੈਂ ਤੁਹਾਡੀ।
ਕਹਿੰਦੇ ਕਿ ਲਾਈਫ ਦੇ ਵਿੱਚ ਜਿਵੇਂ ਹਰ ਬੰਦੇ ਦੀ ਰੱਬ ਨਾਲ ਜੁੜਨ ਨਾਲ ਕੋਈ ਸਟੋਰੀ ਬਣਦੀ ਆ, ਉਹਨਾਂ ਦੀ ਸਟੋਰੀ ਇਹ ਬਣੀ ਕਿ ਮੈਂ ਪਹਿਲਾਂ ਉੱਥੇ ਗਈ, ਉੱਥੇ ਮੈਨੂੰ ਪਤਾ ਲੱਗਾ ਕਿ ਸਾਰੀਆਂ ਚੀਜ਼ਾਂ ਪਖੰਡ ਨੇ ਤੇ ਹੁਣ ਮੈਂ ਸਿੱਖੀ ਵੱਲ ਵਾਪਸ ਆਈ ਹਾਂ।
ਹਾਂ, ਭਾਜੀ ਇੱਥੇ ਬਹੁਤ ਵਧੀਆ ਸਵਾਲ ਆਇਆ, ਇਹਦਾ ਜਵਾਬ ਆਪਾਂ ਬਹੁਤ ਵਧੀਆ ਤਰੀਕੇ ਨਾਲ ਦੇਵਾਂਗੇ। ਲੋਕ ਉੱਥੇ ਕਿਉਂ ਜਾਂਦੇ ਆ? ਉਹਨਾਂ ਨੂੰ ਪੀਰ ਮੰਨਦੇ ਆ ਨਾ। ਪਹਿਲਾਂ ਤਾਂ ਇਹਨਾਂ ਨੂੰ ਪੀਰਾਂ ਦਾ ਮਤਲਬ ਨਹੀਂ ਪਤਾ ਕਿ ਪੀਰ ਹੁੰਦੇ ਕੌਣ ਆ। ਪੀਰ ਬੰਦਾ ਬਹੁਤ ਸੱਚਾ ਸੁੱਚਾ ਹੁੰਦਾ, ਪੰਜ ਟਾਈਮ ਦੀ ਨਮਾਜ਼ ਪੜ੍ਹਦਾ, ਰੱਬ ਦੇ ਲੜ ਲੱਗਿਆ ਰਹਿੰਦਾ, ਕਿਸੇ ਤੋਂ ਇੱਕ ਦਵੰਨੀ ਲੈਂਦਾ ਨਹੀਂ ਹੈਗਾ ਤੇ ਕਿਸੇ ਨੂੰ ਆਪਣੇ ਅੱਗੇ ਝੁਕਾਉਂਦਾ ਨਹੀਂ ਹੈਗਾ, ਮੱਥੇ ਨਹੀਂ ਟਿਕਵਾਉਂਦਾ, ਚਾਦਰਾਂ ਨਹੀਂ ਚੜਵਾਉਂਦਾ, ਸਿਰਫ ਤੁਹਾਡੇ ਲਈ ਦੁਆ ਕਰੂਗਾ।
ਹੂੰ ਹੂੰ
ਤੁਸੀਂ ਜੋ ਮੰਗੋਗੇ ਉਹ ਰੱਬ ਅੱਗੇ ਫਰਿਆਦ ਲਾਊਗਾ, ਤੁਹਾਡੀ ਮਨੋਕਾਮਨਾ ਪੂਰੀ ਹੋਊਗੀ, ਨਾ ਕਿ ਉਹ ਕਰਨ ਵਾਲਾ, ਉਹ ਵੀ ਰੱਬ ਦਾ ਮੁਰੀਦ ਆ, ਹੈ ਨਾ ਜੀ?
ਹੂੰ
ਤੇ ਲੋਕਾਂ ਨੂੰ ਇਹ ਚੀਜ਼ ਸਮਝ ਨਹੀਂ ਆਉਂਦੀ ਕਿ ਇਹ ਲੋਕ, ਹੁਣ ਮੈਂ ਗੱਲ ਕਰਦਾਗਾ ਵੀ ਕਿੰਨੇ ਮੈਂ ਦੇਖਦਾ ਪੀਰਾਂ ਦੇ ਬੈਠੇ ਹੋਏ, ਆਪਾਂ ਕਿਸੇ ਇੱਕ ਨੂੰ ਟਾਰਗੇਟ ਨਹੀਂ ਕਰਾਂਗੇ, ਆਪਾਂ ਸਾਰਿਆਂ ਨੂੰ ਕਰਾਂਗੇ, ਕਿਉਂਕਿ ਇਸਲਾਮ ਮੈਨੂੰ ਕੋਈ ਆ ਕੇ ਬੋਲਦੇ ਕਿ ਪੀਰ ਨੂੰ ਮੰਨਣਾ ਹਲਾਲ ਆ, ਮੈਨੂੰ ਇੱਕ ਬੰਦਾ ਆ ਕੇ ਬੋਲਦੇ, ਮੈਂ ਕਹਿੰਦਾ ਹਰਾਮ ਆ।
ਹਾਂ, ਆਪਣਾ ਨਾਮ ਬਣਾਉਂਦੇ ਨੇ ਉਹ, ਸਾਈਂ ਬਣਦੇ ਨੇ ਵੀ।
ਪੀਰ ਤੇ ਮੱਥਾ ਟੇਕਣਾ ਹਲਾਲ ਆ, ਮੈਂ ਕਹਿੰਦਾ ਹਰਾਮ ਆ। ਉੱਥੇ ਆ ਕੇ ਦੁਆ ਕਰਨਾ ਹਲਾਲ ਆ ਲੋਕਾਂ ਲਈ, ਜੋ ਆ ਗੰਦ ਫੈਲ ਰਿਹਾ, ਜੋ ਵਾਇਰਸ ਫੈਲ ਰਿਹਾ ਦੁਨੀਆ ਵਿੱਚ ਜੀ।
ਤੁਸੀਂ ਮੁਸਲਮਾਨ ਹੋ, ਪਰ ਉਹਨਾਂ ਸਮਾਧਾਂ ਤੇ ਉੱਥੇ ਜਾ ਕੇ ਤਾਂ ਜੀ ਖਾਨ ਜੀ, ਜਿਵੇਂ ਖਾਨ ਸਾਹਿਬ ਨੇ, ਉਹ ਸਿੰਗਰ ਗਾਉਂਦੇ ਨੇ।
ਬੱਚੇ ਗਾਓ, ਉਹਨਾਂ ਦਾ ਕੀਤਾ ਗਾ, ਮੈਂ ਗਾਣ ਤੋਂ ਨਹੀਂ ਰੋਕ ਰਿਹਾ, ਪਰ ਤੁਸੀਂ ਜਦੋਂ ਉਹਨਾਂ ਨੂੰ ਮੰਨਦੇ ਹੋ, ਮੱਥਾ ਟੇਕਦੇ ਹੋ, ਤੁਸੀਂ ਲੋਕਾਂ ਨੂੰ ਕਹਿੰਦੇ ਹੋ ਜੀ ਮੈਂ ਫਲਾਨੇ ਸਾਈਂ ਜੀ ਨੂੰ ਮੰਨਦਾ, ਉਹ ਗਲਤ ਆ।
ਹੂੰ ਕੀ ਜੀ ਖਾਨ ਜਾਂ ਖਾਨ ਸਾਹਿਬ ਗਲਤ ਕਰ ਰਹੇ ਨੇ?
ਬਿਲਕੁਲ। ਉਹਨਾਂ ਨੂੰ ਪੁੱਛੋ ਕਿ ਇਸਲਾਮ ਵਿੱਚ ਹਰਾਮ ਆ ਕਿ ਹਲਾਲ ਆ। ਉਹਨਾਂ ਨੂੰ ਪੁੱਛੋ ਇਸਲਾਮ ਕੀ ਕਹਿੰਦਾ ਇਹਨਾਂ ਪੀਰਾਂ ਬਾਰੇ, ਕਿ ਪੀਰ ਹੁੰਦੇ ਕੀ ਆ, ਪੀਰ ਦੀ ਉਦਾਹਰਨ ਕੀ ਹੁੰਦੀ ਆ।
ਹੂੰ
ਪੀਰ ਨਸ਼ਾ ਕਰਕੇ ਨਹੀਂ ਬੈਠਦੇ, ਭੰਗ ਨਹੀਂ ਪੀਂਦੇ ਪੀਰ, ਠੀਕ ਹੈ ਜੀ।
ਹੂੰ
ਤਾਂ ਪੀਰਾਂ ਦੀ ਤਾਂ ਬਹੁਤ ਸੱਚੀ ਸੁੱਚੀ ਗੱਲ ਆ, ਉਹ ਤਾਂ ਮੈਨੂੰ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਵੀ ਨਹੀਂ ਹੈਗੀ। ਅਸੀਂ ਮੁਸਲਿਮ ਬੰਦੇ ਹੋ ਕੇ ਬੋਲ ਰਹੇ ਹੋ ਭਾਈ ਨਾ ਜਾਓ ਇੱਥੇ, ਇਹਨਾਂ ਚੀਜ਼ਾਂ ਤੇ ਹਰਾਮ ਆ, ਅਸੀਂ ਖੁਦ ਨਹੀਂ ਮੰਨਦੇ। ਤੁਸੀਂ ਅਲੱਗ ਸਿੱਖ ਧਰਮ ਵਾਲੇ ਆਈ ਜਾਂਦੇ ਆ, ਹਿੰਦੂ ਧਰਮ ਵਾਲੇ ਮੰਨਦੇ ਆ, ਮੁਸਲਿਮ ਧਰਮ ਵਾਲੇ ਮੰਨਦੇ ਆ, ਕਈ ਲੋਕ ਹੈਗੇ ਆ।
ਹੂੰ
ਮੈਂ ਉਹਨਾਂ ਨੂੰ ਕਹਿੰਦਾ ਇਹ ਚੀਜ਼ਾਂ ਨੂੰ ਛੱਡੋ। ਜੇ ਕੋਈ ਹਿੰਦੂ ਧਰਮ ਤੋਂ, ਤੁਸੀਂ ਆਪਣੇ ਗੁਰੂ, ਆਪਣੇ ਗੀਤਾ, ਭਗਵਤ ਗੀਤਾ ਪੜ੍ਹੋ, ਉਹਨਾਂ ਤੋਂ ਸਿੱਖੋ, ਉਹਨਾਂ ਵਿੱਚ ਬਹੁਤ ਚੀਜ਼ਾਂ ਲਿਖੀਆਂ ਨੇ ਕਿ ਧਰਮ ਦੇ ਨਾਮ ਤੇ ਕਿਸੇ ਨੂੰ ਟਾਰਗੇਟ ਨਾ ਕਰੋ। ਉਹ ਨਹੀਂ ਪੜ੍ਹ ਰਹੇ। ਅੱਜ ਹਿੰਦੂ ਮੁਸਲਿਮ ਹੋਈ ਪਈ ਆ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆਗਾ ਕਿ ਅਵਲ ਅੱਲਾ ਨੂਰ ਉਪਾਏ, ਕਿ ਸਾਰੇ ਕੁਦਰਤ ਦੇ ਬੰਦੇ ਆ, ਪਿਆਰ ਮੁਹੱਬਤ ਨਾਲ ਰਹੋ। ਕੌਣ ਕਿਹੜਾ ਧਰਮ ਤੁਹਾਨੂੰ ਗਲਤ ਪਾਸੇ ਪਾ ਰਿਹਾ? ਕਿ ਬਾਬਾ ਜੀ ਨੂੰ ਸਾਰੇ ਨੌਲੇਜ ਆ, 30-35 ਸਾਲ ਦੀ ਉਮਰ ਹੋ ਗਈ ਉਹਨਾਂ ਦੀ ਇਨਸਾਨ ਦੀ, ਉਹਨਾਂ ਨੇ ਵੀ ਸਾਡੇ ਵਾਂਗੂ ਮਰ ਜਾਣਾ ਕਿ ਨਹੀਂ ਮਰਨਗੇ?
ਹੂੰ
ਮੈਨੂੰ ਇਹ ਦੱਸੋ, ਅਮਰ ਨੇ ਉਹ? ਤੁਸੀਂ ਕਹਿ ਸਕਦੇ ਹੋ ਕਿ ਉਹ ਅਮਰ ਆ? ਨਹੀਂ ਹੈਗੇ ਨਾ
ਜਿੰਨੇ ਅਵਤਾਰ ਆਏ ਸਾਰੇ ਗਏ ਬਾਈ, ਅਮਰ ਤਾਂ ਕੋਈ ਵੀ ਨਹੀਂ।
ਭਾਜੀ। ਅਵਤਾਰ ਗਏ ਆ, ਇਨਸਾਨ ਵੀ ਜਾਂਦੇ ਆ।
ਹੂੰ
ਅਵਤਾਰ ਅਲੋਪ ਹੁੰਦੇ, ਇਨਸਾਨ ਮਰਦੇ ਆ, ਉਹਨਾਂ ਦੀ ਕਬਰਾਂ ਬਣਦੀਆਂ।
ਤੇ ਉਹ ਇਨਸਾਨ ਦਾ ਅਹੁਦਾ, ਉਹਨਾਂ ਦਾ ਰੁਤਬਾ, ਉਹ ਰੱਬ ਉਹਨਾਂ ਦਾ ਕਰੇਗਾ ਕਿ ਫੈਸਲਾ ਕਿ ਇਹ ਬੰਦਾ ਕੌਣ ਸੀ।
ਜੇ ਲੋਕ ਆਪਣੀ ਸ਼ਰਧਾ ਨਾਲ ਕਿਸੇ ਨੂੰ ਰੱਬ ਮੰਨ ਰਹੇ ਨੇ, ਤੁਹਾਨੂੰ ਉਹਦੇ 'ਚ ਕੀ ਪ੍ਰੋਬਲਮ ਹੈ?
ਇਹ ਸ਼ਰਧਾ ਨਾਲ ਕਾਹਦੇ ਲਈ ਰੱਬ? ਆਪਣੇ ਮਾਂ ਪਿਓ ਨੂੰ ਰੱਬ ਮੰਨੋ, ਜਿਹਨੇ ਤੁਹਾਨੂੰ ਪੈਦਾ ਕੀਤਾ, ਤੁਹਾਨੂੰ ਦੁਨੀਆ ਤੇ ਲੈ ਕੇ ਆਇਆ, ਤੁਹਾਨੂੰ ਜੀਣ ਦਾ ਮਕਸਦ ਪੈਦਾ ਕੀਤਾ, ਤੁਹਾਨੂੰ ਪੜ੍ਹਾਇਆ ਲਿਖਾਇਆ। ਉਹਨਾਂ ਨੂੰ ਤਾਂ ਗਲੀਆਂ 'ਚ ਰੋਲ ਰਿਹਾ, ਬਿਰਧ ਆਸ਼ਰਮ 'ਚ ਧੱਕੇ ਖਾ ਰਹੇ ਨੇ ਉਹ, ਉਹਨਾਂ ਨੂੰ ਮੰਨੋ। ਕਹਿੰਦੇ ਆ ਨਾ ਸਾਡੇ ਇਸਲਾਮ ਧਰਮ 'ਚ ਕਹਿੰਦੇ ਨਾ ਮਾਂ ਦੇ ਪੈਰਾਂ 'ਚ ਜੰਨਤ ਆ, ਸਾਰੇ ਧਰਮਾਂ 'ਚ ਕਹਿੰਦੇ ਆ ਨਾ ਅਸੀਂ ਆਪਣੀ ਮਾਂ ਦਾ ਵੀ ਮੱਥਾ ਨਹੀਂ ਟੇਕ ਸਕਦੇ ਪੈਰਾਂ ਦਾ, ਅਸੀਂ ਉਹਨਾਂ ਨੂੰ ਮੱਥਾ ਨਹੀਂ ਟੇਕ ਸਕਦੇ।
ਜੀ।
ਸਾਡੇ ਪੈਰੀਂ ਹੱਥ ਲਾਣਾ ਵੀ ਗੁਨਾਹ ਗਾ, ਕਿਸੇ ਨੂੰ ਮੱਥਾ ਟੇਕਣਾ ਗੁਨਾਹ ਗਾ। ਸਿਰਫ ਉਸ ਖੁਦਾ ਤੋਂ, ਉਸ ਵਾਹਿਗੁਰੂ, ਉਸ ਭਗਵਾਨ ਤੋਂ ਇਲਾਵਾ ਕਿਸੇ ਅੱਗੇ ਨਹੀਂ ਅਰਦਾਸ ਕਰਨੀ। ਮਸੀਤਾਂ ਵਿੱਚ ਜਾ ਰਹੇ ਆ, ਘਰੇ ਵੀ ਨਮਾਜ਼ ਪੜ੍ਹ ਸਕਦੇ ਹਾਂ ਅਸੀਂ, ਜ਼ਰੂਰੀ ਨਹੀਂ ਹੈਗਾ।
ਹੂੰ
ਲੋਕ ਕਈ ਵਾਰ ਟਾਰਗੇਟ ਕਰਦੇ ਮਸੀਤਾਂ 'ਚ ਨਮਾਜ਼ ਪੜ੍ਹਨ ਜਾਂਦੇ ਆ। ਸਾਡੇ ਉੱਪਰ ਆ ਕਿ ਸਾਡੇ ਕੋਲ ਕਿੰਨਾ ਸਮਾਂ, ਅਸੀਂ ਨੀਚੇ ਬਹਿ ਕੇ ਵੀ ਨਮਾਜ਼ ਪੜ੍ਹ ਲਾਂਗੇ, ਸਾਨੂੰ ਕਿਸੇ ਪੱਥਰਾਂ 'ਤੇ ਜਗ੍ਹਾ ਮਿਲੂਗੀ ਅਸੀਂ ਉੱਥੇ ਵੀ ਪੜ੍ਹ ਲਾਂਗੇ, ਜਿੱਥੇ ਵਕਤ ਮਿਲਦਾ ਪੜ੍ਹ ਲਓ।
ਹੂੰ ਕਿਸੇ ਮਤਲਬ ਜੇ ਕੋਈ ਬਾਬਾ ਜਾਂ ਸਾਈਂ ਬਣਿਆ ਆ, ਉਹਨੂੰ ਸ਼ਕਤੀ ਤਾਂ ਮਿਲੀ ਹੋਊਗੀ ਨਾ ਰੱਬ ਵੱਲੋਂ ਕਿ ਜਾ ਲੋਕਾਂ 'ਤੇ ਜਾ ਕੇ ਚੰਗੇ ਕੰਮ ਕਰ।
ਬਿਲਕੁਲ ਪਖੰਡ ਆ ਬਾਈ, ਪਖੰਡ ਸਾਫ਼ 1000% ਪਖੰਡ ਆ।
ਪਖੰਡ ਹੈ,
ਇਹਨੂੰ ਆਪਾਂ ਸ਼ਕਤੀ ਨਹੀਂ ਕਹਿ ਸਕਦੇ, ਉਹ ਵੀ ਇਨਸਾਨ ਆ, ਉਹਨੇ ਵੀ ਪੂਰਾ ਪਲਾਨ ਕਰਕੇ ਬਾਬਾ ਬਣਿਆ ਹੋਣਾ। ਠੀਕ ਹੈ ਜੀ, ਐ ਨਹੀਂ ਹੈਗਾ ਕਿ ਜੇ ਆਪਾਂ ਕਿਸ ਚੀਜ਼ ਤੇ ਆਪਾਂ ਕਿ ਇਨਸਾਨ ਬਾਰੇ ਕਿਹਨੂੰ ਆਪਾਂ
ਪਲਾਨ ਕਰਕੇ ਬਾਬਾ ਬਣਿਆ ਮਤਲਬ
ਭਾਜੀ ਜਿੰਨੇ ਚੇਲੇ ਚਪਾਟੇ ਨੇ ਇਹਨਾਂ ਦੇ, ਹਰ ਬੰਦਾ, ਹੁਣ ਤੁਸੀਂ ਕੋਈ ਬਿਜ਼ਨਸ ਚਲਾਓਗੇ, ਤੁਹਾਡੇ ਨੀਚੇ ਫੋਟੋਗ੍ਰਾਫਰ ਵੀ ਹੋਊਗਾ, ਕੈਮਰੇ ਨੂੰ ਫੜਨ ਵਾਲਾ ਵੀ ਹੋਊਗਾ, ਤਾਂ ਇੱਦਾਂ ਹੀ ਹੁੰਦਾ ਹੈਗਾ ਕਿ
ਜੀ। ਹੂੰ ਜੇ ਉਹ ਆ ਕੇ ਤੁਹਾਡੇ ਨਾਲ ਡਿਬੇਟ ਕਰਦੇ ਨੇ, ਤੁਹਾਨੂੰ ਸਾਬਤ ਕਰਦੇ ਨੇ ਕਿ ਉਹ ਰੱਬ ਨੇ।
ਕਰ ਲੈਣ, ਕਰ ਲੈਣ। ਇਸਲਾਮ ਨੂੰ ਕਹਿ ਦੇਣ ਵੀ ਗਲਤ ਹੈ ਇਸਲਾਮ ਵਿੱਚ, ਕੁਰਾਨ ਸ਼ਰੀਫ 'ਚ ਲਿਖੀ ਹੋਈ ਵਾਕਿਆ ਗਲਤ ਆ, ਕਰ ਦੇਣ, ਆ ਜਾਓ ਕਰੋ ਡਿਬੇਟ। ਇਕੱਲਾ ਹੀ ਬਹੁਤ ਆ ਜੀ। ਨੌਲੇਜ ਭਾਵੇਂ ਮੈਨੂੰ 5% ਹੈ ਇਸਲਾਮ ਬਾਰੇ, ਮੈਂ ਇਸਲਾਮ ਧਰਮ ਤੋਂ ਆ, ਜੇ 95% ਹੋਰ ਹੋ ਜਾਏ ਨਾ, ਮੈਂ ਫਾੜ ਕੇ ਰੱਖਦਾ ਘਰ ਵੜ ਵੜ ਕੇ ਇਹਨਾਂ ਨੂੰ। ਜੇ 5% 'ਚ ਇੰਨੀ ਪਾਵਰ ਹੋ ਸਕਦੀ, ਮੈਂ ਕਹਿ ਸਕਦਾ, ਮੈਂ ਡਿਬੇਟ ਕਰ ਸਕਦਾ, ਫਿਰ ਤੁਸੀਂ ਸੋਚ ਲਓ ਜੇ ਮੈਂ 100% ਪੜ੍ਹ ਗਿਆ। ਇਸਲਾਮ 'ਚ ਕੋਈ ਚੀਜ਼ ਗਲਤ ਨਹੀਂ ਹੈਗੀ, ਨਾ ਗੁਰੂ ਗ੍ਰੰਥ ਸਾਹਿਬ 'ਚ, ਨਾ ਭਗਵਦ ਗੀਤਾ, ਕੋਈ ਚੀਜ਼ਾਂ ਗਲਤ ਨਹੀਂ, ਪਰ ਲੋਕ ਪੜ੍ਹਦੇ ਨਹੀਂ ਹੈਗੇ। ਲੋਕ ਉੱਦਾਂ ਹੀ ਟਾਰਗੇਟ ਕਰਨ ਲੱਗ ਜਾਂਦੇ ਆ ਕਿ ਸਿੱਖ ਲੋਕ ਇੱਦਾਂ ਹੁੰਦੇ ਆ, ਮੁਸਲਿਮ ਇੱਦਾਂ ਹੁੰਦੇ ਆ, ਜਾਂ ਹਿੰਦੂ ਨੂੰ ਟਾਰਗੇਟ ਕਰਨ ਲੱਗਦੇ ਆ। ਉਹ ਮੈਂਟੈਲਿਟੀ ਅਸੀਂ ਬਣਾਈ ਹੋਈ ਆ। ਸਾਡੇ ਜਿਹੜੀ ਕਹਿ ਦਿੰਦੇ ਨਾ ਔਰਾ ਗੌਰਮੈਂਟ ਜੇ ਉਹ ਇੱਕ ਸਰਕਲ ਚੱਲ ਰਿਹਾ, ਲੋਕ ਨਫ਼ਰਤ ਫੈਲ ਰਿਹਾ। ਪਰ ਜਿਹੜਾ ਆਪਣੇ ਧਰਮ ਨੂੰ ਜਾਂ ਦੂਜੇ ਧਰਮ ਨੂੰ ਪੜ੍ਹ ਜੂਗਾ, ਉਹ ਕਦੇ ਲੜੂਗਾ ਨਹੀਂ। ਪਿਆਰ ਮੁਹੱਬਤ ਨਾਲ ਤਾਂ ਰਹਿਣਾ ਸਿੱਖੇ ਨਹੀਂ ਅਸੀਂ। ਤਾਂ ਉਹ ਗੱਲ ਹੋ ਗਈ, ਭਗਤ ਸਿੰਘ ਜੰਮੇ ਅਲੱਗ ਗੁਆਂਢੀਆਂ ਦੇ, ਸਾਡੇ ਨਾਲ ਜੰਮੇ। ਕਿਉਂ?
ਤੁਸੀਂ ਜਾਂਦੇ ਹੋ ਵੈਸੇ ਸਮਾਧਾਂ ਤੇ ਜਾਂਦੇ ਹੋ ਤੁਸੀਂ?
ਮੈਂ ਜਾਣਾ, ਮੱਥਾ ਨਹੀਂ ਟੇਕਦਾ, ਦੁਆ ਕਰਦਾ ਲੋਕਾਂ ਲਈ, ਸਾਡੇ ਕੀ ਚੱਲ ਰਿਹਾ ਸਾਡੇ ਆਸੇ-ਪਾਸੇ, ਕਿੰਨੀਆਂ ਲੋਕ ਮੁਸੀਬਤਾਂ 'ਚ ਆ, ਕਿਸੇ ਨੂੰ ਤਿੰਨ ਟਾਈਮ ਦੀ ਰੋਟੀ ਮਿਲ ਜੇ।
ਹੂੰ
ਆਪਣੇ ਲਈ ਨਹੀਂ ਮੰਗਦੇ, ਕਿਉਂਕਿ ਰੱਬ ਨੂੰ ਪਤਾ ਹੁੰਦਾ ਕਿ ਮੇਰੇ ਬੱਚੇ ਨੂੰ ਕੀ ਚਾਹੀਦਾ। ਜੇ ਮੈਂ ਹਿੰਮਤ ਕਰੂੰਗਾ ਉਹ ਮੈਂ ਪਾ ਲੂੰਗਾ, ਬਾਕੀ ਦੁਆ ਕਰਕੇ ਤਾਂ ਮੇਰੇ ਕੋਲੇ ਪੱਲੇ ਕੁਛ ਆਉਣ ਨਹੀਂ ਲੱਗਿਆ। ਕੋਸ਼ਿਸ਼ ਤਾਂ ਫਿਰ ਵੀ ਕਰਨੀ ਪੈਣੀ ਹੈ ਨਾ। ਜੇ ਆਪਾਂ ਕੋਈ ਕਿੱਤਾ ਫੜਿਆ ਹੈਗਾ, ਉਹਦੇ ਲਈ ਆਪਾਂ ਦੁਆ ਕਰ ਰਹੇ ਹਾਂ, ਤਾਂ ਕਿੱਤੇ ਨੂੰ ਕਰਦੇ ਰਹਿਣਾ ਚਾਹੀਦਾ, ਭਾਵੇਂ ਤੁਸੀਂ ਰੁੱਖੀ ਸੁੱਖੀ ਰੋਟੀ ਖਾ ਲਓ, ਪਰ ਉਹ ਚੱਲੂਗਾ ਜ਼ਰੂਰ, ਬਰਕਤ ਜ਼ਰੂਰ ਪਊਗੀ।
ਹੂੰ
ਇਹ ਸਿੰਪਲ ਜਿਹਾ ਥੋਟ ਆ।
ਇਸਲਾਮ 'ਚ ਲਿਖਿਆ ਬਾਬਿਆਂ ਬਾਰੇ ਕਿ ਕਲਯੁੱਗ ਦੇ ਵਿੱਚ ਜੇ ਬਾਬੇ ਆਉਣਗੇ ਤਾਂ ਕਿਹੋ ਜਿਹੇ ਆਉਣਗੇ?
ਭਾਜੀ, ਇਸਲਾਮ 'ਚ ਸਾਡੇ ਇੱਥੋਂ ਤੱਕ ਲਿਖਿਆ ਗਿਆ ਕਿ ਤੁਹਾਨੂੰ ਹਰ ਪਾਸੇ ਭਟਕਾਇਆ ਜਾਊਗਾ, ਨਵੇਂ ਨਵੇਂ ਬਾਬੇ ਆਉਣਗੇ। ਇੱਕ ਕਿਸੇ ਟਾਈਮ 'ਚ ਇੱਦਾਂ ਦੇ ਆਉਣਗੇ ਬੰਦੇ ਕਿ ਮਰੇ ਹੋਏ ਬੰਦੇ ਨੂੰ ਵੀ ਜਿੰਦਾ ਕਰ ਦੇਣਗੇ, ਜਿਵੇਂ ਧੌਣ ਵੱਢਤੀ ਧੌਣ ਜੋੜ ਦੇਣਗੇ, ਤੇ ਲੋਕ ਉਹਨਾਂ ਨੂੰ ਬਾਬਾ ਮੰਨਣਾ ਸ਼ੁਰੂ ਕਰ ਦੇਣਗੇ, ਰੱਬ ਮੰਨਣਾ ਸ਼ੁਰੂ ਕਰ ਦੇਣਗੇ।
ਹੂੰ ਹੂੰ
ਤੇ ਜਿਹੜਾ ਮੁਸਲਮਾਨ ਆਪਣੇ ਈਮਾਨ ਤੇ ਖੜ੍ਹਾ ਰਹੂਗਾ, ਉਹੀ ਰੱਬ ਦੇ ਕਰੀਬ ਹੋਊਗਾ। ਜਿਹੜਾ ਉਹਦੇ ਵੱਲ ਚਲੇ, ਉਹ ਸ਼ੈਤਾਨ ਨੂੰ ਪੈਦਾ ਕਰਨ ਵਾਲਾ ਕੌਣ ਆ? ਰੱਬ। ਇਜਾਜ਼ਤ ਦਿੱਤੀ ਆ, ਕਿਆ ਮੇਰੇ ਬੱਚੇ ਆ, ਭਟਕਾ। ਉਹ ਬਿਲਕੁਲ ਸ਼ੈਤਾਨ ਰੱਬ ਨੇ ਪੈਦਾ ਹੀ ਕੀਤਾ ਹੈਗਾ।
ਇਹ ਸ਼ੈਤਾਨ ਨੇ? ਜੀ।
ਸ਼ਾਰਟ 'ਚ ਦੱਸਦਾ ਤੁਹਾਨੂੰ ਮੈਂ। ਉਹਨੇ ਕਿਹਾ ਕਿ ਤੁਸੀਂ ਬੰਦਿਆਂ ਨੂੰ ਹਰ ਤੁਸੀਂ ਪਾਵਰ ਦਿੱਤੀ ਆ, ਘੁੰਮਣਾ ਫਿਰਨਾ ਸਾਰਾ ਐਸ਼ੋ ਆਰਾਮ, ਨੀਚੇ ਤੁਸੀਂ ਦੁਨੀਆ ਬਣਾਤੀ ਆ, ਮੇਰੇ ਲਈ ਕੀ ਆ? ਕਹਿੰਦਾ ਨਹੀਂ ਤੈਨੂੰ ਨਹੀਂ, ਤੂੰ ਲੋਕਾਂ ਨੂੰ ਭਟਕਾਨਾ। ਕਹਿੰਦਾ ਮੈਨੂੰ ਤਾਂ ਦੇ ਕੁਛ, ਮੇਰਾ ਰੋਲ ਚੱਲ ਕੇ ਤੇਰਾ ਰੋਲ ਹੈ ਜਾਂ ਤੂੰ ਇਹਨਾਂ ਨੂੰ ਭਟਕਾ, ਮੇਰੇ ਤੋਂ ਦੂਰ ਕਰ।
ਹੂੰ
ਉਹੀ ਚੱਲ ਰਿਹਾ। ਇਹ ਸਭ ਸ਼ੈਤਾਨ ਦੀਆਂ ਬੱਚੇ ਨੇ, ਸ਼ੈਤਾਨ ਦੇ ਜੋ ਕਹਿੰਦੇ ਆ ਆਪਾਂ ਕਿ ਉਹਨਾਂ ਨੂੰ ਉਹਨਾਂ ਦੇ ਲਾਇਨਤੀ ਨੇ।
ਹੂੰ
ਸਿੰਪਲ ਜਿਹੀ ਗੱਲ ਆ, ਆਪਾਂ ਇਹਨਾਂ ਨੂੰ ਸ਼ੈਤਾਨ ਦੇ ਬੱਚੇ ਹੀ ਕਹਾਂਗੇ। ਜਿਹੜਾ ਦੂਜੇ ਦੇ ਧਰਮਾਂ ਨੂੰ ਵੀ ਭਟਕਾ ਰਿਹਾ ਹੈਗਾ। ਸਿੱਖ ਧਰਮ 'ਚ ਵੀ ਸ਼ੈਤਾਨ ਦੇ ਬੱਚੇ ਕਿਉਂ ਨਹੀਂ ਹੈਗੇ? ਮਜ਼ਾਰਾਂ ਤੇ ਮੱਥੇ ਟੇਕਦੇ ਆ, ਜਾ ਕੇ ਉੱਥੇ ਚਾਦਰਾਂ ਚੜਾਉਂਦੇ ਆ। ਮੈਂ ਕਹਿੰਦਾ ਸ਼ੈਤਾਨ ਦੇ ਬੱਚੇ ਨੇ। ਵਾਹਿਗੁਰੂ ਦੇ ਲੜ ਕਿਉਂ ਨਹੀਂ ਲੱਗ ਰਹੇ ਤੁਸੀਂ? ਸਾਡੇ 10 ਗੁਰੂ ਆਏ ਆ, ਉਹਨਾਂ ਨੇ ਤੁਹਾਨੂੰ ਸਮਝਾਇਆ ਗਾ ਕਿ ਉਹ ਗਲਤ ਸਮਝਾ ਕੇ ਗਏ ਸੀ।
ਉਹਨਾਂ ਨੂੰ ਮੰਨਣ ਵਾਲੇ ਲੋਕ ਤਾਂ ਕਹਿੰਦੇ ਕਿ ਸਾਡੀ ਮਰਜ਼ੀ, ਜਿਹਨੂੰ ਮਰਜ਼ੀ ਮੰਨੀਏ, ਹਰ ਬੰਦੇ ਨੂੰ ਸ਼ਰਧਾ ਆਪਣੀ, ਜਿੱਥੇ ਮਰਜ਼ੀ ਆਸਥਾ ਰੱਖੇ।
ਭਾਜੀ ਭਾਜੀ ਰੱਖੇ, ਪਰ ਉਹ ਇੱਕ ਰੱਬ ਦਾ ਨਹੀਂ ਹੋ ਸਕਦਾ ਨਾ, ਉਹ ਇੱਕ ਦਰ ਦਾ ਨਹੀਂ ਹੋ ਸਕਦਾ ਨਾ, ਉਹ ਤਾਂ ਭਟਕੇ ਹੋਏ ਲੋਕ ਆ।
ਹੂੰ
ਮੈਂ ਹਮੇਸ਼ਾ ਇੱਕੋ ਹੀ ਗੱਲ ਬੋਲਦਾ ਨਾ, ਅੱਜ ਵੀ ਉਹ ਸ਼ਹਿਰ ਬੁਲਾ ਦਿੰਦਾ ਕਿ भटक जाते हैं वो लोग, नहीं, एक दर पे सिर झुकाने से सुकून मिलता है, भटक जाते हैं वो लोग जिनके हजारों खुदा होते हैं। ਸਾਰੇ ਭਟਕੇ ਹੋਏ ਆ ਭਾਜੀ। ਇੱਕ ਨੂੰ ਮੰਨੋ, ਰਿਸਪੈਕਟ ਸਭ ਦੀ। ਮੈਂ ਇੱਕ ਵਾਕਿਆ ਸੁਣਾਉਣਾ ਤੁਹਾਨੂੰ।
ਜੀ।
ਪਾਣੀ ਪੀ ਲਓ।
ਹਾਂਜੀ।
ਆਹ
ਲੋਕਾਂ ਨੇ ਕਹਿਣਾ ਕਿ ਤੁਸੀਂ ਸੱਚੀ ਵਿਲਨ ਹੋ, ਜਿਹੜੇ ਉਹਨਾਂ ਨੂੰ ਜਿਨ੍ਹਾਂ ਨੂੰ ਗੱਲ ਠੀਕ ਨਹੀਂ ਲੱਗ ਰਹੀ ਤੁਹਾਡੀ, ਕਿ ਤੁਸੀਂ ਤਾਂ ਹੀ ਨਹੀਂ ਹੀਰੋ ਬਣ ਰਹੇ ਕਿਉਂਕਿ ਤੁਸੀਂ ਐਂ ਗੱਲਾਂ ਕਰਦੇ ਹੋ।
ਨਹੀਂ ਨਹੀਂ।